Jalandhar Police ਨੇ ਵਿਦੇਸ਼ ਭੇਜਣ ਦੇ ਨਾਮ ਤੇ ਲੋਕਾਂ ਨਾਲ ਲੱਖਾਂ ਦੀ ਠੱਗੀ ਮਾਰਨ ਵਾਲੇ ਇੱਕ ਟਰੈਵਲ ਏਜੰਟ ਨੂੰ ਐਂਡੈਵਰ ਕਾਰ ਸਮੇਤ ਕਾਬੂ ਕੀਤਾ ਹੈ। ਏਐਸਆਈ ਭੂਸ਼ਣ ਕੁਮਾਰ ਨੇ ਦੱਸਿਆ ਕਿ ਇਸ ਏਜੰਟ ਖਿਲਾਫ ਪੰਜ ਪਰਚੇ ਦਰਜ ਸਨ ਅਤੇ ਕਾਰਵਾਈ ਕਰਦਿਆਂ ਇਸ ਨੂੰ ਦਿੱਲੀ ਤੋਂ ਕਾਬੂ ਕੀਤਾ ਗਿਆ। ਉਹਨਾਂ ਦੱਸਿਆ ਕਿ ਆਰੋਪੀ ਦਾ Remand ਲਿਆ ਗਿਆ ਹੈ ਅਤੇ ਗਹਿਰਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
ਜਿਹੜਾ ਮਨੋਜ ਕੁਮਾਰ ਠਾਕੁਰ ਕਹਿੰਦੇ ਇਹਨੂੰ, ਸਨ ਆਫ ਪਿਆਰਾ ਲਾਲ ਆ, ਜਸਵੰਤ ਨਗਰ ਗੜੇ ਦਾ ਰਹਿਣ ਵਾਲਾ। ਇਹਨੇ ਕਈਆਂ ਲੋਕਾਂ ਨਾਲ ਠੱਗੀ ਮਾਰੀ ਹੈ ਤੇ ਇਹਦੇ ਖਿਲਾਫ ਜਿਹੜੇ ਪੰਜ ਮੁਕੱਦਮੇ ਸਾਡੇ ਥਾਣੇ ਵਿੱਚ ਦਰਜ ਹੋ ਚੁੱਕੇ ਆ ਤੇ ਇੱਕ ਮੁਕੱਦਮੇ ਵਿੱਚ ਇਹਦੀ ਘਰ ਵਾਲੀ ਵੀ ਨਾਲ ਹੈ। ਤੇ ਮਨੋਜ ਕੁਮਾਰ ਨੂੰ ਅਫਸਰਾਂ ਵਾਲਾਂ ਦੀਆਂ ਹਦਾਇਤਾਂ ਅਨੁਸਾਰ ਦਿੱਲੀ ਤੋਂ ਕਾਬੂ ਕੀਤਾ ਗਿਆ ਸੀ ਤੇ ਜਿਹੜੀ ਇਹਦੀ ਘਰ ਵਾਲੀ ਆ, ਉਹਨੂੰ ਇਹਦੇ ਪੇਕੇ ਘਰ ਫਰੀਦਕੋਟ ਤੋਂ ਕਾਬੂ ਕੀਤਾ ਗਿਆ। ਤੇ ਇਹਨੇ ਕਰੀਬ ਕਰੀਬ ਸੰਤਾਲੀ ਲੱਖ ਰੁਪਇਆ ਭਾਰਤੀ ਕਰੰਸੀ ਦੇ ਪੰਦਰਾਂ ਹਜ਼ਾਰ ਕੈਨੇਡੀਅਨ ਡਾਲਰ ਦੀ ਜਿਹੜੇ ਮੁਕੱਦਮੇ ਦਰਜ ਉਹਨਾਂ ਦੇ ਹਿਸਾਬ ਨਾਲ ਠੱਗੀ ਮਾਰੀ ਹੈ। ਹੋਰ ਵੀ ਕੰਪਲੇਂਟਾਂ ਦੇ ਖਿਲਾਫ ਹੈਗੀਆਂ, ਬਾਕੀ ਤਫਤੀਸ਼ ਜਿਹੜੀ ਉਹ ਜਾਰੀ ਹੈ।
ਪੀੜਤ ਗੁਰਸ਼ਰਨ ਸਿੰਘ ਨੇ ਦੱਸਿਆ ਕਿ ਏਜੰਟ ਨੇ ਉਸ ਨੂੰ ਵਿਦੇਸ਼ ਭੇਜਣ ਦਾ ਝਾਂਸਾ ਦੇ ਕੇ ਉਸ ਤੋਂ ਲੱਖਾਂ ਰੁਪਏ ਠੱਗੇ ਨੇ।
ਕੀਤਾ ਸੀ ਕਿ ਤੁਹਾਨੂੰ ਅਸੀਂ ਵਰਕ ਪਰਮਿਟ ਜਿਹੜਾ ਆਸਟ੍ਰੇਲੀਆ ਦਾ ਦਵਾਵਾਂਗਾ ਤੇ ਤੁਹਾਨੂੰ ਕੀ ਕਹਿੰਦੇ ਆ, ਪੀ ਆਰ ਜਿਹੜੀ ਤੁਹਾਡੀ ਆ ਮੈਂ ਕੈਨੇਡਾ ਦੀ ਕਰਵਾ ਕੇ ਦਿਆਂਗਾ। ਵਰਕ ਪਰਮਿਟ ਦੇ ਤੁਸੀਂ ਸਾਨੂੰ ਪੈਸੇ ਦੇ ਦਿਓ ਤੇ ਕੈਨੇਡਾ ਜਿਹੜੇ ਭੇਜਣ ਦੇ ਆ ਤੁਸੀਂ ਸਾਨੂੰ ਕਿਸ਼ਤਾਂ ਹੀ ਦੇ ਦੇਣਾ ਪੈਸੇ।
ਅੱਛਾ ਜੀ।
ਇਸ ਕਰਕੇ ਉਹ ਪੈਸੇ ਨਹੀਂ ਦਿੱਤੇ। ਢਾਈ ਲੱਖ ਰੁਪਏ ਸਾਡੇ ਕੋਲ ਇਹਨੇ ਲੈ ਲਿਆ, ਨਗਦ ਲੈ ਲਿਆ।
ਅੱਛਾ ਜੀ, ਫਿਰ ਭੇਜਿਆ ਸੀ?
ਨਹੀਂ, ਭੇਜਿਆ ਨਹੀਂ, ਕੁਛ ਨਹੀਂ ਕੀਤਾ। ਕਹਿੰਦਾ ਅੱਠਾਂ ਅੱਠਾਂ ਮਹੀਨੇ, ਅਸੀਂ ਆਖਿਆ ਤੂੰ ਦਸ ਮਹੀਨੇ ਬੀਤ ਗਏ, ਪੈਸੇ ਦੇ ਦੇ ਵਾਪਸ। ਕਹਿੰਦਾ ਅੱਠਾਂ ਮਹੀਨਿਆਂ ਬਾਅਦ ਪੈਸੇ ਦਿਆਂਗਾ। ਅਸੀਂ ਅੱਠਾਂ ਮਹੀਨਿਆਂ ਬਾਅਦ ਇਹ ਕੋਲ ਲੈਣ ਗਏ ਪੈਸੇ, ਕਹਿੰਦਾ ਐਪਲੀਕੇਸ਼ਨ ਦਿਓ। ਐਪਲੀਕੇਸ਼ਨ ਲਿਖ ਕੇ ਦੇਤੀ ਆ, ਉਹ 'ਤੇ ਵੀ ਕੋਈ ਗੌਰ ਨਹੀਂ ਕੀਤਾ। ਉਸ ਤੋਂ ਬਾਅਦ ਮਿਲਿਆ ਹੀ ਨਹੀਂ।
ਕੋਈ।
ਅਜਿਹੇ ਠੱਗਾਂ ਖਿਲਾਫ ਸਖਤ ਕਾਨੂੰਨ ਬਣਾਏ ਜਾਣੇ ਚਾਹੀਦੇ ਨੇ ਤਾਂ ਜੋ ਅਜਿਹੇ ਠੱਗ ਲੋਕਾਂ ਨਾਲ ਧੋਖਾ ਨਾ ਕਰ ਸਕਣ। Jalandhar ਤੋਂ ਸੋਨੂ ਮਹਾਜਨ, Jagbani ਟੀਵੀ।